Aam Aadmi Party ਨੇ Punjab ਵਾਸੀਆਂ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਸੁਪਨਾ ਦਿਖਾਇਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਭ੍ਰਿਸ਼ਟਾਚਾਰ ਮੁਕਤ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ ਜਾਵੇਗਾ, ਜਿਸ ਦੇ ਵਿੱਚ ਲੋਕਾਂ ਨੇ ਯਕੀਨ ਕੀਤਾ ਤੇ ਤਨੋਂ ਮਨੋਂ ਅਤੇ ਧਨੋਂ ਸਾਥ ਦੇਣਾ ਸ਼ੁਰੂ ਕਰ ਦਿੱਤਾ। ਕਈ ਲੋਕਾਂ ਨੇ ਵਲੰਟੀਅਰ ਬਣ ਕੇ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਅਤੇ ਆਪਣਾ ਸਮਾਂ ਅਤੇ ਪੈਸਾ ਵੀ ਵਰਤਿਆ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ Punjab ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਚਾਰ ਸੀਟਾਂ ਜਿੱਤ ਕੇ Aam Aadmi Party ਦੀ ਝੋਲੀ ਦੇ ਵਿੱਚ ਪਾਈਆਂ, ਜੋ ਕਿ ਇੱਕ ਇਤਿਹਾਸ ਬਣ ਗਿਆ। ਫਿਰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਤ ਮਿਹਨਤ ਕਰਕੇ ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ Aam Aadmi Party ਦਾ ਝੰਡਾ ਝੂਲਿਆ ਅਤੇ ਚੋਣਾਂ ਤੋਂ ਬਾਅਦ ਆਮ ਜਨਤਾ ਆਪਣੇ ਸੁਪਨਿਆਂ ਨੂੰ ਪੂਰਾ ਹੋਣ ਦਾ ਇੰਤਜ਼ਾਰ ਕਰਨ ਲੱਗੀ, ਪਰ ਅਫਸੋਸ ਸੁਪਨਾ ਸਫਲ ਨਹੀਂ ਹੋਇਆ। ਭ੍ਰਿਸ਼ਟਾਚਾਰ ਅੱਜ ਦੀ ਤਰੀਕ ਦੇ ਵਿੱਚ ਵੀ ਪਹਿਲਾਂ ਤੋਂ ਵੀ ਕਈ ਗੁਣਾ ਵੱਧ ਗਿਆ। ਤਾਂ ਅੱਜ ਇਸ ਲਈ ਪੁਰਾਣੇ ਇਮਾਨਦਾਰ ਵਲੰਟੀਅਰਾਂ ਨੇ ਮਿਲ ਕੇ ਅੱਜ ਇੱਕ ਨਵੀਂ ਸ਼ੁਰੂਆਤ ਕੀਤੀ ਅਤੇ ਕਰਪਸ਼ਨ ਅਗੇਂਸਟ Punjab ਇੰਡੀਆ ਦਾ ਗਠਨ ਇੱਕ ਦੁਖੀ ਮਨ ਦੇ ਨਾਲ ਕੀਤਾ ਤੇ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਮਿਹਨਤ ਪਹਿਲਾਂ ਖਰਾਬ ਨਾ ਹੁੰਦੀ ਤਾਂ ਅੱਜ ਲੋਕਾਂ ਦਾ ਲੋਕਤੰਤਰ ਦੇ ਵਿੱਚ ਵਿਸ਼ਵਾਸ ਵੱਧ ਜਾਣਾ ਸੀ।
ਮੇਰਾ ਬਲਬੀਰ ਅਗਰਵਾਲ, ਜਿਹੜਾ founder member Aam Aadmi Party, ਜਦੋਂ ਸਟਾਰਟ ਹੋਈ ਦੋ ਹਜ਼ਾਰ ਬਾਰਾਂ ਦੇ ਵਿੱਚ, ਕੇਜਰੀਵਾਲ ਨਾਲ ਮੈਂ ਆਰਟੀ ਐਕਟਿਵਿਸਟ ਰਿਹਾ, ਉਹ ਵੀ ਰਿਹਾ ਮੇਰੇ ਨਾਲ ਹੀ। ਅਸੀਂ ਫਸਟ ਜਿਹੜਾ ਸੀ ਦਫ਼ਤਰ ਅਸੀਂ ਫਸਟ ਜਿਹੜਾ ਦਫ਼ਤਰ ਸੀਗਾ ਮਾਲ ਰੋਡ ਤੇ ਖੋਲ੍ਹਿਆ ਗਿਆ ਕਲਾ ਮੰਦਰ ਦੇ ਹੇਠਾਂ, ਲੇਕਿਨ ਉੱਥੇ ਮੋਬਾਈਲ ਨਹੀਂ ਸੀ ਸਾਡੇ ਹੇਠਾਂ ਚੱਲਦੇ ਜਾਂ ਹੋਰ ਸਾਨੂੰ ਦਿੱਕਤਾਂ ਸੀ।
ਕੈਮਰੇ ਵੱਲ ਦੇਖੋ।
ਉਦੋਂ ਬਾਅਦ ਅਸੀਂ Feroze Gandhi market S C O ਅਠਾਰਾਂ ਚਾਰ ਸੌ ਦੋ ਨੰਬਰ ਦੇ ਵਿੱਚ ਉੱਥੇ ਦਫ਼ਤਰ Aam Aadmi Party ਦਾ ਖੋਲ੍ਹਿਆ ਗਿਆ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ, ਮੈਂ ਇਕੱਲੇ ਨੇ ਨਹੀਂ, ਸਾਰਿਆਂ ਨੇ ਮਿਲ ਕੇ Aam Aadmi Party ਨੂੰ ਅਸੀਂ ਘਰ ਘਰ, ਪਿੰਡ ਪਿੰਡ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਜਾਂਦੇ ਸੀ, ਮੈਂ, ਹਰਜੋਤ ਸਿੰਘ, ਦੂਜੇ ਵੀ ਜਿੰਨੇ ਵੀ ਸਾਡੇ ਨਾਲ ਸੀਗੇ, ਜਿਹੜੇ ਅੱਜ ਮੰਤਰੀ ਵੀ ਬਣੇ ਹੋਏ ਆ, ਉਹ ਸਾਨੂੰ ਲੋਕ ਇਹੀ ਕਹਿੰਦੇ ਸੀ, ਰਾਮੂ ਬਾਲੀ ਇੱਕ ਸੌ ਸਤਾਰਾਂ ਸੀਟਾਂ ਲੜ ਗਿਆ, ਉਹ ਕੀ ਕਰ ਗਿਆ। ਉਦੋਂ ਬਾਅਦ ਪੀਪੀ ਵਾਲੇ, ਮਤਲਬ ਮਨਪ੍ਰੀਤ ਬਾਦਲ ਸਾਹਿਬ, ਉਹ ਵੀ ਉਹ ਵੀ ਇਹਨਾਂ ਨੇ ਚਾਰ ਲੱਖ ਆਦਮੀ ਇਕੱਠਾ ਕਰ ਲਿਆ ਖਟਕੜ ਕਲਾਂ, ਉਹਦੇ ਨਾਲ ਭਗਵੰਤ ਮਾਨ ਵੀ ਸੀ, ਉਹ ਵੀ ਬੈਕ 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 ਤੇ ਚਲੇ ਗਏ। ਤੇ ਅਸੀਂ ਆਮ ਆਦਮੀ ਜਦੋਂ ਲੈ ਕੇ ਜਾਂਦੇ, ਸਾਨੂੰ ਹੱਸਦੇ ਸੀ ਲੋਕ, ਲੇਕਿਨ ਫਿਰ ਵੀ ਅਸੀਂ ਹੌਸਲਾ ਨਾ ਛੱਡਦੇ ਹੋਏ ਉਹਨੂੰ ਕਾਮਯਾਬ ਕੀਤਾ। ਹੌਲੀ ਹੌਲੀ ਲੋਕਾਂ ਨੇ ਦਸ ਹਜ਼ਾਰ ਰੁਪਈਏ ਕੋਲੋਂ ਪਾ ਕੇ ਕਿਰਾਏ ਵੀ ਦਿੱਤੇ ਆ, ਕਿਸੇ ਨੇ ਡੋਨੇਸ਼ਨ ਦੇ ਕੇ। ਹੁਣ ਸਾਡੇ ਇੱਕ ਜੀਰਕਪੁਰ ਸੀਗਾ ਬਿਨੈ ਸੇਠੀ, ਉਹਨੇ ਬਹੁਤ ਖਰਚਾ ਕੀਤਾ ਵੀ, ਸਾਨੂੰ ਵੀਹ ਵੀਹ ਹਜ਼ਾਰ ਰੁਪਈਏ ਵੀ ਦੇ ਕੇ ਅਸੀਂ ਦਿੱਲੀ ਜਾਂਦੇ ਰਹੇ ਹਾਂ।
ਅੱਜ ਦਾ ਮਕਸਦ ਕੀ ਹੈਗਾ ਜਿਹੜਾ ਤੁਸੀਂ ਇੱਥੇ ਇਕੱਠੇ ਹੋਏ ਹੋ?
ਹਾਂ, ਇਹਦੇ ਵਿੱਚ ਸ਼ੁਰੂ ਕਰਨ ਲੱਗੇ ਹਾਂ। ਉਹ ਕਾਰਨ ਇਹ ਵੀ Aam Aadmi Party ਜਿਹੜੀ ਅੱਜ ਇਹ ਵਜੂਦ ਵਿੱਚ ਆ ਗਈ ਆ, ਇਹਦੇ ਵਿੱਚ ਜਿਹੜੇ ਪੁਰਾਣੇ ਮੈਂਬਰ ਸੀ ਦੋ ਹਜ਼ਾਰ ਬਾਰਾਂ ਤੋਂ ਚੌਦਾਂ ਤੱਕ, ਜਿਨ੍ਹਾਂ ਨੇ ਚਾਰ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਇੰਡੀਆ ਦੇ ਵਿੱਚ ਪਹਿਲਾਂ ਲੁਧਿਆਣੇ ਤੋਂ ਦਿਲਾਈਆਂ ਗਈਆਂ ਜਿੰਨੀਆਂ ਵੀ, ਉਸ ਤੋਂ ਬਾਅਦ ਜਿੰਨੇ ਪੁਰਾਣੇ ਮੈਂਬਰ ਸੀ, ਹੁਣ ਉਹਨਾਂ ਨੇ ਉਹਨਾਂ ਨੂੰ ਸਾਈਡ ਤੇ ਕਰਕੇ ਇੱਕ ਪਾਸੇ ਕੱਢ ਦਿੱਤਾ ਗਿਆ। ਜਿੱਦਾਂ ਜਿੱਦਾਂ ਇਹਦੇ ਵਿੱਚ ਤਰੱਕੀ ਹੁੰਦੀ ਗਈ, ਉੱਦਾਂ ਉੱਦਾਂ ਪੁਰਾਣੇ ਆਦਮੀ ਨੂੰ ਸਾਈਡ ਕੀਤਾ ਗਿਆ। ਜਿੱਦਾਂ ਹਲਵਾਈ ਮਿੱਠ- ਉਹ ਜਿਹੜੀ ਖੰਡ ਹੁੰਦੀ ਹੈ, ਖੰਡ ਤੋਂ ਮੈਲ ਸਾਈਡ ਕਰਦਾ ਕਿਤੇ।
ਮੇਨ ਗੱਲ ਇਹ ਹੈ ਕਿ ਜਿਹੜੇ ਪੁਰਾਣੇ ਵਰਕਰ Aam Aadmi Party ਸੀ, ਉਹਨਾਂ ਦੀ
ਉਹਨਾਂ ਨੂੰ ਇਕੱਠੇ ਕਰ ਰਹੇ ਹਾਂ ਅਸੀਂ। ਉਹਨਾਂ ਨੂੰ ਇਕੱਠੇ ਕਰਕੇ ਦੋ ਹਜ਼ਾਰ ਬਾਰਾਂ ਚੌਦਾਂ ਦੇ ਅਠਾਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਲੋਕਾਂ ਨੇ ਕੰਮ ਛੱਡ ਕੇ ਆਪਣਾ ਨੁਕਸਾਨ ਕੀਤਾ ਤਨ ਮਨ ਧਨ ਨਾਲ, ਉਹਨਾਂ ਨੂੰ ਇਕੱਠੇ ਕਰਕੇ ਅਸੀਂ corruption against Punjab
ਅਗਲੀ ਰਣਨੀਤੀ ਕੀ ਹੈ ਤੁਹਾਡੀ ਅਗਲੀ ਰਣਨੀਤੀ?
corruption against Punjab ਅਸੀਂ ਰਜਿਸਟਰਡ ਕਰਾ ਕੇ ਸ਼ੁਰੂ ਕਰ ਰਹੇ ਹਾਂ। ਕਰਪਸ਼ਨ ਸਾਰੀਆਂ ਸਰਕਾਰਾਂ ਆਈਆਂ, ਜਿਹੜੇ ਸੈਂਟਰਲ ਤੋਂ ਲੈ ਕੇ ਹੁਣ ਤੱਕ ਵਿਜੀਲੈਂਸ ਕਿੰਨੀਆਂ ਸੰਸਥਾ ਬਣੀਆਂ, ਨਹੀਂ ਕੀਤੀ ਖਤਮ। ਅਸੀਂ ਖਤਮ ਦਾ ਬੀੜਾ ਉਠਾਇਆ ਵੀ ਖਤਮ ਤਾਂ ਪੂਰੀ ਨਹੀਂ ਹੁੰਦੀ, ਜਿੰਨੀ ਹੋ ਸਕੂ ਜਿਹੜੇ ਇਮਾਨਦਾਰ ਆਦਮੀ ਦੋ ਹਜ਼ਾਰ ਚੌਦਾਂ ਤੱਕ ਸੀਗੇ, ਉਹਨਾਂ ਨੂੰ ਨਾਲ ਲੈ ਕੇ Punjab ਦੇ ਅਸੀਂ ਇਹ ਬੀੜਾ ਉਠਾ ਕੇ ਕਰਪਸ਼ਨ ਨੂੰ ਅਸੀਂ ਬਸ ਖੁਸ਼ ਆ ਜੀ, ਕੋਈ ਨਹੀਂ ਕਰ ਰਿਹਾ, ਸਮਝੇ ਨਹੀਂ ਗੱਲ ਨੂੰ।
ਤੁਸੀਂ Aam Aadmi Party ਤੋਂ ਖੁਸ਼ ਨਹੀਂ ਹੋ?
ਅਸੀਂ ਇਹ ਕਰ ਰਹੇ ਹਾਂ, ਅਸੀਂ ਇਹਦੇ ਵਿੱਚ ਇਹ ਕਰ ਰਹੇ ਵੀ ਜਿਹੜੇ ਪੁਰਾਣੇ ਆਦਮੀ ਛੱਡੇ ਗਏ ਆ, ਜਿਨ੍ਹਾਂ ਨੇ ਇਹਨੂੰ ਜਾਗ ਲਾਇਆ, ਜਿਨ੍ਹਾਂ ਨੇ ਬਚਾਇਆ, ਅਸੀਂ ਉਹਨਾਂ ਨੂੰ ਇਕੱਠੇ ਕਰਕੇ ਇੱਕ ਨਵਾਂ ਪਲੇਟਫਾਰਮ ਸ਼ੁਰੂ ਕਰ ਰਹੇ ਹਾਂ। ਅਸੀਂ ਸਰਕਾਰ ਦੇ ਨਾਲ ਸਾਡਾ ਕੋਈ ਵਤੀਰਾ ਨਹੀਂ, ਸਾਡਾ ਕੋਈ ਉਹਦੇ ਨਾਲ ਵਿਰੋਧਤਾ ਨਹੀਂ ਹੈ। ਅਸੀਂ ਤਾਂ ਆਪਣੀ ਜਿਹੜੀ ਇਹ ਕਰਪਸ਼ਨ ਅਗੇਂਸਟ ਸ਼ੁਰੂ ਕੀਤੀ ਆ, ਇਹਨੂੰ ਅਸੀਂ Punjab ਦੇ ਛੱਡ ਕੇ ਹਿੰਦੁਸਤਾਨ ਦੇ ਵਿੱਚ ਵੀ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਉਹਦੇ ਵਿੱਚ ਇਹ ਆ ਵੀ ਜਿੱਦਾਂ ਮੀਡੀਆ ਹੋ ਗਿਆ ਜਾਂ ਭਾਈਚਾਰਾ ਹੋ ਗਿਆ, ਉਹਨਾਂ ਦੇ ਸਹਿਯੋਗ ਨਾਲ ਹੀ ਕਰਾਂਗੇ। ਮੈਂ ਕੋਈ ਇਕੱਲਾ ਅਮੀਰ ਆਦਮੀ ਨਹੀਂ ਜਾਂ ਤਕੜਾ ਨਹੀਂ ਜਾਂ ਮੇਰੇ ਕੋਲ ਪਾਵਰ ਨਹੀਂ, ਮੇਰੇ ਨਾਲ ਤਾਂ ਸਾਰਾ ਸਹਿਯੋਗ ਨਾਲ ਹੀ ਕਰਾਂਗੇ ਅਸੀਂ।
ਓਕੇ ਜੀ।
Aam Aadmi Party ਬਾਰੇ ਮੈਂ ਕੀ ਕਹਿ ਸਕਦਾ, ਜਿਨ੍ਹਾਂ ਨੇ ਅਸੀਂ ਬੂਟਾ ਹੀ ਅਸੀਂ ਲਾਇਆ ਤੇ ਆਮ ਪਾਰਟੀ ਬਾਰੇ ਕੀ ਕਹਿ ਸਕਦੇ ਹਾਂ। ਪਾਰਟੀ ਦੇ ਵਿੱਚ ਜੋ ਬਲਬੀਰ ਅਗਰਵਾਲ ਜੀ ਨੇ ਤੁਹਾਨੂੰ ਅੱਜ ਸਾਰਾ ਤੁਹਾਡੇ ਮੀਡੀਆ ਰਾਹੀਂ ਦੱਸਿਆ, ਬਿਲਕੁਲ ਸਹੀ ਦੱਸਿਆ ਉਹਨਾਂ ਨੇ। ਜਿਹੜੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਆਮ ਪਾਰਟੀ ਦੇ ਵਰਕਰਾਂ ਨੇ, ਫਾਊਂਡਰ ਮੈਂਬਰ ਨੇ ਘਰ ਘਰ ਜਾ ਕੇ ਆਲ Punjab ਦੇ ਵਿੱਚ ਹਰ ਥਾਂ ਤੇ ਜਾ ਕੇ ਇਸ ਪਾਰਟੀ ਦਾ ਨਾਂ ਵਧਾਇਆ, ਅੱਜ ਉਹਨਾਂ ਨੂੰ ਸਾਈਡ ਕਰ ਦਿੱਤਾ ਗਿਆ। ਜਿੰਨੇ ਵੀ ਐਮ ਐਲ ਏ ਐਰਾ ਵਗੈਰਾ ਆਏ ਆ, ਇਹ ਪੇਡ ਆਏ ਆ। ਮੈਂ ਅੱਜ ਆਮ ਪਾਰਟੀ ਤੋਂ ਕਲੀਅਰ ਕਹਿਣਾ ਚਾਹੁੰਦਾ, ਚਾਹੇ ਭਗਵੰਤ ਮਾਨ ਜੀ ਨਾਲ ਸਾਡੀ ਕੋਈ ਸ਼ਿਕਾਇਤ ਨਹੀਂ ਹੈ, ਕਿਸੇ ਵੀ ਪਾਰਟੀ ਵਰਕਰ ਨਾਲ ਕੋਈ ਸ਼ਿਕਾਇਤ ਨਹੀਂ ਹੈ, ਪਰ ਪੇਡ ਨਹੀਂ। ਪਰ ਜਿਹੜੇ ਪੇਡ ਆਏ ਨੇ ਉਹ ਕਰਪਸ਼ਨ ਨੂੰ ਖਤਮ ਨਹੀਂ ਕਰ ਰਹੇ, ਕਰਪਸ਼ਨ ਹੋਰ ਵੱਧ ਰਹੀ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਇਹ ਟਿਕਟਾਂ ਵੇਚੀਆਂ ਗਈਆਂ ਸੀਗੀਆਂ?
ਇਹ ਨਹੀਂ ਮੈਂ ਕਹਿ ਸਕਦਾ ਕੀ ਹੋਇਆ, ਕਿਉਂ ਹੋਇਆ, ਕਿੱਦਾਂ ਪੇਡ ਆਏ ਨੇ, ਸਾਨੂੰ ਤਾਂ ਪਤਾ ਨਹੀਂ। ਜਿਹੜੇ ਤੇ ਅਸੀਂ ਵਲੰਟੀਅਰ ਸਵਰਾਜ ਵਿੱਚ ਲਿਖਿਆ ਗਿਆ, ਸਵਰਾਜ ਦੇ ਮੁਤਾਬਕ ਆਮ ਪਾਰਟੀ ਨੇ ਨਹੀਂ ਕੋਈ ਵੀ ਵਲੰਟੀਅਰ ਲਿੱਤਾ। ਮੈਨੂੰ
ਐਮਸੀ ਐਮਸੀਐਲ ਦੇ ਇਲੈਕਸ਼ਨਾਂ ਨੂੰ ਅਸਰ ਪਊਗਾ?
ਦੇਖੋ ਜੀ, ਜਿਹਦਾ ਹੁਣ ਸਾਡੀ ਅਹਿਮ ਚੱਲ ਗਈ, ਅਸਰ ਤਾਂ ਪਾਵਾਂਗੇ ਹੀ। ਜਿਹੜੇ ਸਾਡੇ ਵਲੰਟੀਅਰ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਚੌਦਾਂ ਦੇ ਘਰਾਂ 'ਚ ਬੈਠ ਕੇ, ਜਿਨ੍ਹਾਂ ਨੇ ਪਾਰਟੀ ਦਾ ਬੀੜਾ ਚੱਕਿਆ, ਜਿਨ੍ਹਾਂ ਨੂੰ ਪੁੱਛਿਆ ਤੱਕ ਨਹੀਂ ਅੱਜ ਤੱਕ, ਜਦੋਂ ਵੀ ਆਏ ਸਾਰੇ ਆਏ ਵੀ ਇਹ ਪਾਰਟੀ ਦੇ ਫਲਾਣੇ ਮੈਂਬਰ, ਉਹ ਅੰਦਰੋਂ ਅੰਦਰ ਗੁਪਤ ਮੀਟਿੰਗ ਕੀਤੀ, ਗੁਪਤ ਮੀਟਿੰਗ ਕਰਕੇ ਚਲੇ ਗਏ। ਅਸੀਂ ਉਹ ਮੀਟਿੰਗ ਜਿਹੜੀ ਗੁਪਤ ਕਰਦੇ ਆ ਦਰਵਾਜ਼ਿਆਂ ਦੇ ਬੰਦ, ਉਹਦਾ ਫਾਇਦਾ ਕੀ ਹੋਇਆ? ਆਮ ਪਾਰਟੀ ਨੇ ਜਦੋਂ ਸਾਨੂੰ ਕਿਹਾ ਸੀ ਵੀ ਓਪਨ ਚੱਲੇਗਾ, ਓਪਨ ਨਹੀਂ ਚੱਲੇ, ਇਹ ਵੀ ਬੰਦ ਦਰਵਾਜ਼ੇ ਮੀਟਿੰਗ ਕਰਨ ਲੱਗ ਪਏ ਆ। ਅਸੀਂ ਹੁਣ ਭ੍ਰਿਸ਼ਟਾਚਾਰ ਦੇ ਲਈ ਓਪਨ ਦਰਵਾਜ਼ੇ।
S M Z news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਅਤੇ ਅਮਨਦੀਪ ਸਿੰਘ ਦੀ ਰਿਪੋਰਟ।